ਸਭ ਦੋਸਤਾਂ ਦਾ ਇੱਕ ਵਾਰੀ ਮੈਂ ਫਿਰ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਮੈਂ ਤੁਹਾਡੇ ਲਈ ਆਪਣੀ ਇੱਕ ਨਵੀਂ ਲਿਖਤ ਲੈ ਕੇ ਆਇਆ ਹਾਂ, ਅਪਣੀ ਗਜ਼ਲ ਨੂੰ। ਦੋਸਤੋ, ਕਿਸੇ ਕਵੀ ਦੇ, ਕਿਸੇ ਲੇਖਕ ਦੇ ਮਨ ਵਿੱਚ ਉੱਠੇ ਵਿਚਾਰਾਂ ਨੂੰ ਉਹ ਕਿਸ ਤਰ੍ਹਾਂ ਆਪਣੇ ਅੰਦਰ ਸਮੇਟ ਕੇ ਰੱਖਦਾ ਹੈ, ਕਿਸ ਤਰ੍ਹਾਂ ਉਹ ਕਲਮ ਨਾਲ ਪੰਨੇ ਤੇ ਆਪਣੇ ਅਹਿਸਾਸ ਉਤਾਰਦਾ ਹੈ, ਉਹ ਮੈਂ ਪੇਸ਼ ਕਰ ਰਿਹਾ। ਦੋਸਤੋ, ਗੌਰ ਫਰਮਾਣਾ। ਬੜੀ ਮੁਸ਼ਕਿਲ ਤੇ ਸੰਯਮ ਨਾਲ, ਬੜੀ ਮੁਸ਼ਕਿਲ ਤੇ ਸੰਯਮ ਨਾਲ ਦਿਲ ਵਿੱਚ ਉੱਠੇ ਵਿਚਾਰਾਂ ਨੂੰ, ਬੜੀ ਮੁਸ਼ਕਿਲ ਤੇ ਸੰਯਮ ਨਾਲ ਦਿਲ ਵਿੱਚ ਉੱਠੇ ਵਿਚਾਰਾਂ ਨੂੰ ਮੈਂ ਸਮੇਟ ਕੇ ਕਲਮ ਨਾਲ ਜਦੋਂ ਪੰਨੇ ਤੇ ਉਤਾਰਦਾ ਹਾਂ। ਬੜੀ ਮੁਸ਼ਕਿਲ ਤੇ ਸੰਯਮ ਨਾਲ ਦਿਲ ਵਿੱਚ ਉੱਠੇ ਵਿਚਾਰਾਂ ਨੂੰ ਮੈਂ ਸਮੇਟ ਕੇ ਕਲਮ ਨਾਲ ਜਦੋਂ ਪੰਨੇ ਤੇ ਉਤਾਰਦਾ ਹਾਂ। ਖਿਲ ਜਾਂਦੇ ਜੋ ਚਿਹਰੇ ਪੜ੍ਹ ਕੇ ਮੇਰੀ ਲਿਖਤ ਨੂੰ, ਖਿਲ ਜਾਂਦੇ ਜੋ ਚਿਹਰੇ ਪੜ੍ਹ ਕੇ ਮੇਰੀ ਲਿਖਤ ਨੂੰ, ਮੁਸਕਰਾਂਦੇ ਚਿਹਰੇ ਉਹੀ ਮੈਂ ਰਾਤੀਂ ਸੁਪਨੇ ਵਿੱਚ ਪੁਕਾਰਦਾ ਹਾਂ। ਮੁਸਕਰਾਂਦੇ ਉਹੀ ਚਿਹਰੇ ਮੈਂ ਰਾਤੀਂ ਸੁਪਨੇ ਵਿੱਚ ਪੁਕਾਰਦਾ ਹਾਂ। ਰੁੱਸ ਜਾਂਦੇ ਕਈ ਵਾਰ ਲਿਖਣ ਲਈ ਅੱਖਰ ਨੇ ਮੈਥੋਂ, ਰੁੱਸ ਜਾਂਦੇ ਕਈ ਵਾਰ ਲਿਖਣ ਲਈ ਅੱਖਰ ਨੇ ਮੈਥੋਂ, ਉਹਨਾਂ ਅੱਖਰਾਂ ਨੂੰ ਫਿਰ ਮੈਂ ਕੁਦਰਤ ਵਿੱਚੋਂ ਨਿਹਾਰਦਾ ਹਾਂ। ਉਹਨਾਂ ਅੱਖਰਾਂ ਨੂੰ ਫਿਰ ਮੈਂ ਕੁਦਰਤ ਵਿੱਚੋਂ ਨਿਹਾਰਦਾ ਹਾਂ। ਬੈਠ ਕੇ ਚਲਾਉਂਦਾ ਹਾਂ ਕਲਮ ਨੂੰ, ਬੈਠ ਕੇ ਚਲਾਉਂਦਾ ਹਾਂ ਕਲਮ ਨੂੰ ਜਦੋਂ ਨਵੀਂ ਗਜ਼ਲ ਬਣਾਉਂਦੇ ਸਮੇਂ, ਬੈਠ ਕੇ ਚਲਾਉਂਦਾ ਹਾਂ ਕਲਮ ਨੂੰ ਜਦੋਂ ਨਵੀਂ ਗਜ਼ਲ ਬਣਾਉਂਦੇ ਸਮੇਂ, Mandi ladhuka ਦੇ ਨਾਮ ਨਾਲ ਆਪਣੀ ਗਜ਼ਲ ਨੂੰ ਸ਼ਿੰਗਾਰਦਾ ਹਾਂ। ਆਪਣੇ ਪਿੰਡ ਦੇ ਨਾਮ ਨਾਲ ਆਪਣੀ ਗਜ਼ਲ ਨੂੰ ਸ਼ਿੰਗਾਰਦਾ ਹਾਂ। ਆਪਣੇ ਪਿੰਡ ਦੇ ਨਾਮ ਨਾਲ ਆਪਣੀ ਗਜ਼ਲ ਨੂੰ ਸ਼ਿੰਗਾਰਦਾ ਹਾਂ। ਸੋ ਦੋਸਤੋ, ਇਹ ਲਿਖਤ ਸੀ। ਲਾਸਟ ਲਾਈਨਾਂ ਦੇ ਵਿੱਚ ਮੈਂ ਜੋ ਬਿਆਨ ਕੀਤਾ ਹੈ ਆਪਣੇ ਪਿੰਡ ਬਾਰੇ, ਸੋ ਮੇਰਾ ਲਗਾਵ ਏ, ਚਾਹੇ ਮੈਂ ਅੱਜ ਉੱਥੇ ਨਹੀਂ ਰਹਿ ਰਿਹਾ, ਮੇਰਾ ਬਚਪਨ, ਮੇਰੀ ਜਵਾਨੀ ਜਿਹੜੇ ਪਿੰਡ ਵਿੱਚ ਬੀਤੀ ਏ, ਅੱਜ ਵੀ ਉਹ ਪਿੰਡ ਮੇਰੇ ਰੋਮ ਰੋਮ ਵਿੱਚ ਵਸਿਆ ਹੈ ਤੇ ਸ਼ਾਇਦ ਅੰਤਾਂ ਤੱਕ ਵਸਿਆ ਰਹੇਗਾ। ਸੋ ਦੋਸਤੋ, ਇੱਕੋ ਹੀ ਰਿਕੁਐਸਟ ਹੈ, ਅਗਰ ਲਿਖਤ ਪਸੰਦ ਆਈ ਹੋਵੇ ਤਾਂ ਪਹਿਲੇ ਦੀ ਤਰ੍ਹਾਂ ਆਪਣਾ ਪਿਆਰ ਮੈਨੂੰ ਦਿੰਦੇ ਰਹੋ, ਲਾਈਕ ਕਮੈਂਟ ਕਰਕੇ ਮੇਰਾ ਹੌਸਲਾ ਵਧਾਉਂਦੇ ਰਹੋ। ਇੱਕ ਰਿਕੁਐਸਟ ਹੋਰ ਹੈ, ਲਿਖਤ ਨੂੰ, ਵੀਡੀਓ ਨੂੰ ਸ਼ੇਅਰ ਕਰਨ ਲੱਗਿਆਂ ਸੰਕੋਚ ਨਾ ਕੀਤਾ ਕਰੋ, ਦੱਬ ਕੇ ਸ਼ੇਅਰ ਕੀਤਾ ਕਰੋ ਤਾਂ ਕਿ ਮੇਰਾ ਮਨੋਬਲ ਬਣਿਆ ਰਹੇ, ਮੈਂ ਤੁਹਾਡੇ ਲਈ ਵੱਧ ਤੋਂ ਵੱਧ ਚੰਗੀਆਂ ਲਿਖਤਾਂ ਲੈ ਕੇ ਪੇਸ਼ ਹੁੰਦਾ ਰਵਾਂ। ਫਿਰ ਮਿਲਾਂਗੇ ਕਿਸੇ ਨਵੇਂ ਦਿਨ ਨਵੀਂ ਲਿਖਤ ਦੇ ਨਾਲ। ਹੁਣ ਮੈਨੂੰ ਇਜਾਜ਼ਤ ਦਿਓ। ਜੈ ਹਿੰਦ।